ਸਾਡੀ ਮੌਤ ਵਾਲੇ ਦਿਨ ਨੂੰ ਕਈ ਬੈਠੇ ਆ ਨੀ ਮਿੱਤ ਕੇ ਸ਼ੂਟ ਦਾ ਆڈر ਮਿੱਤਰਾਂ ਨੂੰ ਗੋਲੀ ਧੋਖੇ ਨਾਲ ਮੱਜਣੀਆਂ ਪਿੱਠ ਤੇ ਇਹ ਗਾਣਾ ਪਹਿਲਾਂ ਫਿਲਮ ਦੇ ਵਿੱਚ ਗਿਆ ਸ਼ੂਟਰ ਮੂਵੀ ਦੇ ਵਿੱਚ ਚਲੋ ਕੰਪਨੀਆਂ ਨੇ ਗਾਣੇ ਨੂੰ ਵੇਚ ਵਟ ਲਿਆ ਪਰ ਸਾਡੇ ਕਲਾਕਾਰਾਂ ਦੇ ਪੱਲੇ ਕੁਝ ਨਹੀਂ ਪਉਂਦੇ ਇਹ ਤਾਂ ਬਾਜੀ ਤੁਸੀਂ ਇਹ ਗੱਲ ਦੇਖੋ ਜਿੱਦਾਂ ਤੇ ਹਥਿਆਰਾਂ ਦੀ ਗੱਲ ਕਰਦੇ ਹਾਂ ਜਿਹੜਾ ਹੁਣ 150 ਮਿਲੀਅਨ ਕ੍ਰੋਸ ਕੀਤਾ ਉਸ ਗਾਣੇ ਨੂੰ ਲੋਕਾਂ ਨੇ ਪਿਆਰ ਦਿੱਤਾ ਉਸ ਗਾਣੇ ਨੂੰ ਤੇ ਉਸ ਗਾਣੇ ਦੇ ਅਕੋਰਡਿੰਗ ਹੀ ਅਸੀਂ ਉਹ ਸੋਚ ਕੇ ਗਾਣਾ ਬਣਾਇਆ ਹਥਿਆਰਾਂ ਨੂੰ ਹੀ ਪ੍ਰਮੋਟ ਕਰਦੇ ਅਸੀਂ ਜੋ ਲੋਕਾਂ ਦੀ ਡਿਮਾਂਡ ਆ ਉਸ ਉਸ ਚੀਜ਼ ਨੂੰ ਪ੍ਰਮੋਟ ਕੀਤਾ ਜਾਂਦਾ ਜਗਪਾਲ ਜੀ ਪਾਜੀ ਅੱਜ ਤੁਸੀਂ ਪੋਟ ਰਿਲੀਜ਼ ਕਰ ਰਹੇ ਹੋ ਸ਼ੂਟ ਦਾ ਆਰਡਰ 2 ਬਿਲਕੁਲ ਜੀ ਹਾਂ ਜੀ ਪਹਿਲਾਂ ਤਾਂ ਮੈਂ ਤੁਹਾਡਾ ਜਿੰਨੇ ਵੀ ਸਾਡੇ ਭਰਾ ਪਹੁੰਚੇ ਨੇ ਪੱਤਰਕਾਰ ਵੀਰ ਸਾਰਿਆਂ ਦਾ ਦਿਲੋਂ ਦਿਲੋਂ ਧੰਨਵਾਦ ਕਰਦੇ ਹਾਂ ਤੁਹਾਡੇ ਚੈਨਲ ਦਾ ਤੇ ਅੱਜ ਸਾਡਾ ਗਾਣਾ ਰੀਲੀਜ਼ ਹੋਇਆ ਸ਼ੂਟ ਦਾ ਆਰਡਰ 2 ਜਿੱਦਾਂ ਕਿ ਵੀਰੇ ਪਹਿਲਾ ਗਾਣਾ ਸ਼ੂਟ ਦੇ ਆਰਡਰ ਨੂੰ ਤੁਸੀਂ ਪਿਆਰ ਦਿੱਤਾ ਉਹਨੂੰ ਦੇਖਦੇ ਹੋਏ ਸਾਡੇ ਮਿੰਟੂ ਹੀਰਾ ਵਾਲੇ ਜੀ ਦੀ ਇਹਨਾਂ ਦੀ ਕਲਮ ਤੋਂ ਤਾਂ ਸਾਰੀ ਦੁਨੀਆ ਜਾਣਦੀ ਹੈ ਭਾਜੀ ਉਹਨਾਂ ਨੂੰ ਤੇ ਮੈਂ ਆਪਣੇ ਆਪ ਨੂੰ ਬੜਾ ਭਾਗਾ-ਭੜਾ ਸਮਝਦਾ ਕਿ ਮਿੰਟੂ ਭਾਜੀ ਦੀ ਕਲਮ ਦੇ ਵਿੱਚੋਂ ਪਰੋਏ ਹੋਏ ਮੋਤੀ ਮੈਨੂੰ ਗਾਉਣ ਲਈ ਮਿਲੇ ਨੇ ਸੋ ਭਾਜੀ ਨੇ ਲਿਖਿਆ ਸ਼ੂਟ ਦਾ ਆਰਡਰ 2 ਮੈਂ ਅਰਦਾਸ ਕਰੂੰਗਾ ਔਰ ਤੁਹਾਡੇ ਚਰਨਾਂ ਵਿੱਚ ਮੇਰੀ ਬੇਨਤੀ ਹੈ ਸਾਰਿਆਂ ਦੇ ਜਿੱਦਾਂ ਤੁਸੀਂ ਮੇਰੇ ਪਹਿਲਾ ਗਾਣੇ ਨੂੰ ਪਿਆਰ ਦਿੱਤਾ ਹੈ ਮੇਰੇ ਸਿਰ ਦੇ ਉੱਪਰ ਹੱਥ ਰੱਖਿਆ ਮੇਰੇ ਭਰਾਵਾਂ ਨੇ ਇਦਾਂ ਹੀ ਸ਼ੂਟ ਦੇ ਆਰਡਰ 2 ਨੂੰ ਵੀ ਭਰਮਾ ਹੁੰਗਾਰਾ ਦਿਓ ਤੁਹਾਡੇ ਪਿਆਰ ਦੀ ਬਹੁਤ ਲੋੜ ਹੈ ਤੁਹਾਡੇ ਸਹਿਯੋਗ ਦੀ ਬਹੁਤ ਲੋੜ ਹੈ ਸਾਡੇ ਮਾਧਿਮ ਰਾਹੀ ਮੈਂ ਕਹ ਰਿਹਾ ਪਹਿਲੀ ਬਹੁਤ ਜ਼ਿਆਦਾ ਗੈਪ ਨਹੀਂ ਪਾ ਸਕਾ ਗਾਣੇ ਨੂੰ ਪਹਿਲਾ ਫਿਲਮ ਐਂ ਬਹੁਤ ਟਾਈਮ ਹੋ ਗਿਆ ਨਾ ਹਾਂਜੀ ਹਾਂਜੀ ਬਹੁਤ ਜ਼ਿਆਦਾ ਗੈਪ ਪੈ ਗਿਆ ਇਸ ਟਾਈਮ ਨੇ ਗਾਣੇ ਇਸ ਨੂੰ ਗੈਪ ਤਾਂ ਪੈ ਗਿਆ ਬਟ ਪਰ ਇਸ ਤੋਂ ਪਹਿਲਾਂ ਮੇਰੇ ਹੋਰ ਗਾਣੇ ਵੀ ਬਹੁਤ ਆਏ ਨੇ ਮਿੱਤਰਾਂ ਦਾ ਟਾਈਮ ਬੋਲਦਾ ਉਹ ਵੀ ਕਾਫੀ ਮਿਲੀਅਨ ਦੇ ਵਿੱਚ ਗਿਆ ਤੇ ਕੱਬੇ ਜੱਟ ਗਾਣਾ ਆਇਆ ਪਰ ਇਹ ਗਾਣਾ ਪਹਿਲਾਂ ਫਿਲਮ ਦੇ ਵਿੱਚ ਗਿਆ ਸ਼ੂਟਰ ਮੂਵੀ ਦੇ ਵਿੱਚ ਚਲੋ ਕੰਪਨੀਆਂ ਨੇ ਗਾਣੇ ਨੂੰ ਵੇਚ ਵਟ ਲਿਆ ਪਰ ਸਾਡੇ ਕਲਾਕਾਰਾਂ ਦੇ ਬੱਲੇ ਕੁਝ ਨਹੀਂ ਪਉਂਦੇ ਤੇ ਫਿਰ ਅਸੀਂ ਆਪਣਾ ਚੈਨਲ ਲਾਇਆ ਹੁਣ ਮੇਰਾ ਆਪਣੇ ਚੈਨਲ ਤੋਂ ਜਿਗ ਬਾਅਦ ਤੁਹਾਨੂੰ ਅਫੀ ਤੇ ਬਾਬਾ ਨਾਨਕ ਕਿਰਪਾ ਕਰੂਗਾ ਬਾਬਾ ਨਾਨਕ ਇਹਨਾਂ ਲੋਕਾਂ ਦੇ ਵਿੱਚ ਵਸਦਾ ਤੁਹਾਡੇ ਵਿੱਚ ਵਸਦਾ ਤੇ ਮੇਰੇ ਗਾਣੇ ਨੂੰ ਜਰੂਰ ਪਿਆਰ ਦਿਓ ਵੱਧ ਵੱਧ ਰੀਲਾਂ ਬਣਾਓ ਇੰਸਟਾਗ੍ਰam ਤੇ ਪਰ ਸ਼ੇਅਰ ਕਰੋ ਦੱਬ ਕੇ ਬਸ ਇਹੀ ਤੁਹਾਡਾ ਪਿਆਰ ਇਹਦਾ ਭਾਜੀ ਤੁਸੀਂ ਇਹ ਗੱਲ ਦੇਖੋ ਜਿੱਦਾਂ ਤੇ ਹਥਿਆਰਾਂ ਦੀ ਗੱਲ ਕਰਦੇ ਹਾਂ ਜਿਹੜਾ ਹੁਣ 150 ਮਿਲੀਅਨ ਕ੍ਰਾਸ ਕੀਤਾ ਉਸ ਗਾਣੇ ਨੂੰ ਲੋਕਾਂ ਨੇ ਪਿਆਰ ਦਿੱਤਾ ਉਸ ਗਾਣੇ ਨੂੰ ਤੇ ਉਸ ਗਾਣੇ ਦੇ ਅਕੋਰਡਿੰਗ ਹੀ ਅਸੀਂ ਉਹ ਸੋਚ ਕੇ ਗਾਣਾ ਬਣਾਇਆ ਹਥਿਆਰਾਂ ਨੂੰ ਹੀ ਪ੍ਰਮੋਟ ਕਰਦੇ ਅਸੀਂ ਜੋ ਲੋਕਾਂ ਦੀ ਡਿਮਾਂਡ ਆ ਉਸ ਉਸ ਚੀਜ਼ ਨੂੰ ਪ੍ਰਮੋਟ ਕੀਤਾ ਜਾਂਦਾ ਹੈ ਇੱਕ ਸੰਧੂ ਸਾਹਿਬ ਤੁਸੀਂ ਇਹ ਦੱਸਿਓ ਕਿ ਕਿਸ ਕੰਪਨੀ ਵੱਲੋਂ ਇਹ ਤਾਂ ਜਿਹੜਾ ਟਰੈਕ ਆ ਗਿਆ ਔਰ ਕਿ ਇਹਦੇ ਲੇਖਕ ਕੌਣ ਨੇ ਔਰ ਇਹਨੂੰ ਕੰਪੋਜ਼ ਕਿਨੇ ਕੀਤਾ ਔਰ ਡਾਇਰੈਕਟ ਕਿਨੇ ਕੀਤਾ ਇਹਨੂੰ ਜੇ ਇਹ ਮੇਰੀ ਆਪਣੀ ਕੰਪਨੀ ਹੈ ਜਗਪਾਲ ਸੰਧੂ ਅਫੀਸ਼ੀਅਲ ਚੈਨਲ ਹੈ ਮੇਰਾ ਆਪਣਾ ਉਸ ਦੇ ਉੱਪਰ ਆਇਆ ਤੇ ਇਹਨਾਂ ਨੂੰ ਲਿਖਿਆ ਸਾਡੇ ਮਿੰਟੂ ਭਾਜੀ ਨੇ ਔਰ ਮਿਊਜ਼ਿਕ ਕੀਤਾ ਲੱਕੀ ਅਪਰਾ ਜੀ ਜੋ ਕਿ ਬਹੁਤ ਹੀ ਅੱਛੇ 뮤ਜ਼ਿਕ ਡਾਇਰੈਕਟਰ ਨੇ ਸਾਡੇ ਭਾਜੀ ਔਰ ਸਾਡੇ ਕਮਲ ਲਤਾੜਾ ਜੀ ਜਿਨ੍ਹਾਂ ਨੇ ਇਹਦੀ ਵੱਖ-ਵੱਖ ਲੋਕੇਸ਼ਨਾਂ ਦੇ ਉੱਪਰ ਵੀਡੀਓ ਬਣਾਈ ਹੈ ਭਾਜੀ ਉਹਨਾਂ ਨੇ ਤੇ ਬਾਕੀ ਸਾਰੀਆਂ ਗੱਲਾਂ ਮਿੰਟੂ ਭਾਈ ਦੱਸਣਗੇ ਸਾਡੇ ਵੱਡੇ ਭਰਾ ਬੈਠੇ ਨੇ ਨਾਲ ਹਾਂਜੀ ਹਾਂਜੀ ਵੱਡਾ ਭਾਈ ਤੁਸੀਂ ਦੱਸੋ ਕਿ ਕਿਉਂਕਿ ਅੱਜ ਕੱਲ੍ਹ ਦੌਰ ਜਿਹੜਾ ਆ ਹਥਿਆਰਾਂ ਤੇ ਗਾਣੇ ਦਾ ਚਾਲਾ ਚੱਲ ਰਿਹਾ ਹੈ ਤੇ ਆਪਾਂ ਕਿਉਂ ਨਾ ਵੀ ਆਉਣ ਵਾਲੀ ਪੀੜ੍ਹੀ ਨੂੰ ਕੀ ਮੈਸੇਜ ਦਈਏ ਵੀ ਉਹ ਹਥਿਆਰਾਂ ਦੀ بجائے ਉਹਨਾਂ ਦੇ ਨਾਲ ਇੱਕ ਏਦਾਂ ਦਾ ਟ੍ਰੈਕ ਹੋਣਾ ਚਾਹੀਦਾ ਜਿਹੜਾ ਲੋਕਾਂ ਦਾ ਜਿਹੜੇ ਨੌਜਵਾਨਾਂ ਦਾ ਲੁਝਾ ਰਹੇ ਨਸ਼ਿਆਂ ਤੋਂ ਖੱਟ ਕੇ ਕਿਸੇ ਜਿਮ ਵੱਲ ਪਾਸੇ ਨੂੰ ਜਾਣਾ ਚਾਹੀਦਾ ਦੇਖੋ ਜੀ ਮੇਰੇ ਗੀਤ ਹਰ ਤਰ੍ਹਾਂ ਦੇ ਆਏ ਆ ਆ ਪਹਿਲਾ ਗੀਤ ਆ ਜਿਹੜਾ ਆਇਆ ਆ ਇਹ ਵੀ ਅਸੀਂ ਪੂਰਾ ਸੋਚ ਸਮਝ ਕੇ ਲਿਖਿਆ ਕੋਈ ਵਿੱਚ ਉਹਦਾ ਸ਼ਬਦ ਨਹੀਂ ਜਿਹੜਾ ਢੜਕਾਉ ਹੋਵੇ ਇਹ ਕਿਸੇ ਨੌਜਵਾਨ ਦੀ ਸਟੋਰੀ ਆ ਵੀ ਜਿਸ ਇਹ ਤੈਨੂੰ ਪਤਾ ਕਈ ਵਾਰੀ ਤੱਕਾ ਹੋ ਜਾਂਦਾ ਇਹ ਅਸੀਂ ਵੀਡੀਓ ਵਿੱਚ ਵੀ ਉਹ ਹੀ ਦਿਖਾਇਆ ਬਾਕੀ ਮੇਰੀ ਖਾਸ ਬੇਨਤੀ ਤੈਨੂੰ ਪ੍ਰੈਸ ਵਾਲਿਆਂ ਨੂੰ ਆ ਇਲੈਕਟ੍ਰੋਨਿਕ ਮੀਡੀਆ ਤੇ ਪ੍ਰਿੰਟ ਮੀਡੀਆ ਤੁਸੀਂ ਵੀ ਥੋੜਾ ਜਿਹਾ ਗੌਰ ਕਰਿਓ ਚੰਗੇ ਗੀਤ ਬਹੁਤ ਆਉਂਦੇ ਆ ਉਹ ਨਾਲ ਤੁਹਾਡਾ ਧਿਆਨ ਵੀ ਘਟ ਜਾਂਦਾ ਸਾਰਿਆਂ ਦਾ ਇਸ ਗੱਲ ਦੀ ਮੈਂ ਤਾਂ ਤੁਹਾਨੂੰ ਮਾਫੀ ਚਾਹੁੰਦਾ ਆ ਚੰਗੇ ਗੀਤ ਮੇਰੇ ਸੁਣ ਕੇ ਦੇਖੋ ਤੁਸੀਂ ਮੇਰਾ ਸਰਚ ਕਰ ਲਿਓ ਚੈਨਲ ਬਹੁਤ ਚੰਗੇ ਗੀਤ ਲਿਖਿਆ ਜਦੋਂ ਕੋਈ ਮਾੜਾ ਜਾਂ ਤਿੱਖਾ ਆਉਂਦਾ ਉਹ ਚਰਚਾ ਵਿੱਚ ਆ ਜਾਂਦੀ ਚੀਜ਼ ਪਰ ਜੇ ਤੁਸੀਂ ਚੰਗੇ ਗੀਤਾਂ ਨੂੰ ਤੁਸੀਂ ਪ੍ਰੈਸ ਵਾਲੇ ਅੱਗੇ ਲੈ ਕੇ ਆਉਂਗੇ ਤੇ ਹਰ ਇੱਕ ਬੰਦਾ ਮੈਂ ਕਹਿੰਦਾ ਵੀ ਉਹ ਇਸ ਬੰਦੇ 'ਤੇ ਰੂਗਾ ਮਿੰਟ ਭਾਈ ਮੈਂ ਧਿਆਨ ਲਗਾ ਸੀ ਕਿ ਮੈਂ ਤੁਹਾਨੂੰ ਇਹੀ ਪੁੱਛਣਾ ਚਾਹਣਾ ਆ ਜਦੋਂ ਸਾਡੇ ਅਕਸਰ ਹੀ ਤੁਹਾਡੇ ਗਾਣੇ ਹਮੇਸ਼ਾ ਵੀ ਸੁਣਦੇ ਰਹਿੰਦੇ ਆ ਤੁਹਾਡੇ ਵੀਡੀਓ ਵੀ ਦੇਖਦੇ ਰਹਿੰਦੇ ਆ ਪਰ ਤੁਸੀਂ ਕਿਸੇ ਧਿਆਨ ਨੂੰ ਨਹੀਂ ਪ੍ਰੋਮੋਟ ਕਰਦੇ ਸੱਭਿਆਚਾਰ ਉਮੇਚਾ ਕੀਦਾ ਹੈ ਜੀ ਮੇਰੇ ਭਾਜੀ ਉਹਨਾਂ ਦੇ 5 ਤਰੀਕ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁੱਤਰ ਸੁਖਸ਼ੰਦਰ ਸਿੰਘ ਦੇ ਭਾਜੀ ਦਾ ਗੀਤ ਆ ਸਰਬ ਮੈਂ ਮਤਲਬ ਧਾਰਮਿਕ ਰਾਜਾ ਸਾਹਿਬ ਜਾਰੇ ਮੇਰੇ ਧਾਰਮਿਕ ਉਥੇ 100 150 ਦੇ ਕਰੀਬ ਗੀਤ ਢਾਡੀਆਂ ਨੇ ਗਾਤਾ ਕਲਾਕਾਰਾਂ ਨੇ ਵੱਖਰੇ ਗਾਏ ਆ ਕਲੀਅਰ ਕੰਠ ਦਾ ਪਿੰਡ ਦੀਆਂ ਕੁੜੀਆਂ ਕਮਲਖਾਨ ਨੇ ਮਾਵਾ ਕਿੰਨੀਆਂ ਚੰਗੀਆਂ ਨੇ ਹਨਾ ਇੱਕ ਇੱਕ ਲਈ ਆ ਜੋ ਰਖ ਮਿੱਤਰੋ ਬੂੰਦ ਬੂੰਦ ਨੂੰ ਤਰਸੋਂਗੇ ਜੇ ਪਾਣੀ ਸੰਭਿਆ ਨਾ ਇਹ ਗੀਤਾਂ ਦਾ ਮੇਰੇ ਬਹੁਤ ਘੱਟ ਲੋਕਾਂ ਨੂੰ ਪਤਾ ਆ ਮੈਂ ਉਸੇ ਕਰਕੇ ਜ਼ੋਰ ਦੇ ਕੇ ਕਹਿ ਰਿਹਾ ਵੀ ਤੁਸੀਂ ਜਿਹੜੇ ਮੇਰੇ ਵੀਰ ਆ ਸਾਰੇ ਹਨਾ ਪ੍ਰੈਸ ਵਾਲੇ ਤੁਸੀਂ ਇਹਨਾਂ ਚੀਜ਼ਾਂ ਤੇ ਜ਼ੋਰ ਦਿਓ ਜਿਹੜੇ ਰਾਈਟਰ ਵਧੀਆ ਲਿਖਦੇ ਉਹਨਾਂ ਨੂੰ ਤੁਸੀਂ ਆਪ ਅੱਗੇ ਲੈ ਕੇ ਜਾਓ ਕਿਉਂਕਿ ਤੁਸੀਂ ਕਿਸੇ ਨੂੰ ਵੀ ਵਾਇਰਲ ਕਰ ਸਕਦੇ ਆ ਇਹ ਜਿਹੜ ਇਹ ਜੇ ਪੂਰੀ ਗੀਤ ਵਾਂ ਸਟੋਰੀ ਵੀ ਤੁਹਾਨੂੰ ਸਾਰਾ ਕੁਝ ਦੱਸ ਦਊਗੀ ਕੱਲਾ ਕੱਲਾ ਸ਼ਬਦ ਵੀ ਦੱਸ ਦਊ ਬੀ ਕੀ ਇਸ ਗੀਤ ਦੀ ਕਹਾਣੀ ਕਿਉਂਕਿ ਤੁਹਾਡੇ ਪਹਿਲੇ ਜਿਹੜਾ ਤੁਸੀਂ ਪਹਿਲਾ ਸ਼ੂਟ ਬੰਨ ਲਿਖਿਆ ਸੀ ਸ਼ੂਟ ਦਾ ਆਰਡਰ ਉਹ ਬੜਾ ਲੋਕਾਂ ਨੂੰ ਪਸੰਦ ਵੀ ਆਇਆ ਤੇ ਕਿਉਂਕਿ ਸਾਡਾ ਵੀ ਮਕਸਦ ਇਹ ਆ ਕਿ ਅਸੀਂ ਕਹਿੰਦੇ ਆ ਕਿ ਜਿਹੜੀ ਪਬਲਿਕ ਤੱਕ ਵਧੀਆ ਸੁਨੇਹਾ ਜਾਵੇ ਉਹ ਤੁਹਾਡੇ ਆਪੇ ਲੁਖਾਰੀਆਂ ਦਾ ਵੀ ਬਹੁਤ-ਬਹੁਤ ਧੰਨਵਾਦ ਉਹ ਇਤਾਂ ਦੇ ਸਿੰਗੜਾ ਦਾ ਵੀ ਧੰਨਵਾਦ ਜਿਹੜਾ ਲੋਕਾਂ ਨੂੰ ਵਧੀਆ ਨੌਜਵਾਨ ਨੂੰ ਵਧੀਆ ਸੰਦੇਸ਼ ਦੇਖੋ ਜੀ ਮੈਂ ਤੁਹਾਨੂੰ ਦੱਸਦਾ ਆ ਅਸਲ ਵਿੱਚ ਨਾ ਆਪਾਂ ਗਹਿਰਾਈ ਤੱਕ ਨਹੀਂ ਜਾਂਦੇ ਇਹ ਗੀਤ ਜਿਹੜੇ ਹਨ ਇਹ ਆਪਾਂ ਜਿਹਨਾਂ ਨੂੰ ਇਹ ਕਹਿੰਦੇ ਆ ੜਕਾਉ ਉਹ ਅਸਲ ਵਿੱਚ ਵੀਰ ਰਸ ਵਾਲੇ ਹੁੰਦੇ ਆ ਜੱਗਾ ਵੱਡਿਆ ਬੂੜ ਦੀ ਸ਼ਾਮੇ ਸੁੱਚਾ ਸੂਰਮਾ ਉਹ ਕੀ ਆ ਉਹ ਸਾਰੇ ਜੋਸ਼ ਵਾਲੇ ਕੀ ਤੇ ਇਹ ਵੀ ਜੋਸ਼ ਵਾਲੇ ਆ ਪਰ ਹੁਣ ਉਹ ਕਹਿਣ ਦਾ ਤਰੀਕਾ ਤੇ ਨੰਗੇ ਲੜੋ ਤੇ ਚਲਾਉਣਾ ਕਿ ਗੰਦ ਦਿਖਾਉਣ ਨਾਲੋਂ ਗੰਦਗੀ ਦਿਖਾਉਣਾ ਇਹ ਤੁਸੀਂ ਗੀਤ ਦੇਖੋ ਪੂਰੇ ਸਾਫ਼ ਉਤਰੇ ਹੋਣਗੇ ਗੀਤ ਜਿਹੜੇ ਹਨਾ ਸ਼ੁਰੂ ਤੋਂ ਆਉਂਦੇ ਰਹੇ ਹਰ ਤਰ੍ਹਾਂ ਦੇ ਆਉਂਦੇ ਰਹੇ ਆ ਪਰ ਹੁਣ ਉਹ ਕਈ ਵਾਰੀ ਇੱਕ ਜੀ ਦੀ ਆਪਾਂ ਮਗਰ ਪੈ ਜਾਂਦੇ ਆ ਮੇਰਾ ਤੇ 3 350 ਕੀ ਰਿਕਾਰਡ ਹੋ ਚੁੱਕਾ ਜਿਹਦੇ ਵਿੱਚੋਂ 200 ਦੇ ਗ੍ਰਿਪ ਧਾਰਮਿਕ ਗੀਤ ਚਲੋ ਸੰਤੂ ਸਾਹਿਬ ਹੁਣ ਦੋ ਦੋ ਟੱਪੇ ਸਾਨੂੰ ਇਸ ਜਿਹੜੇ ਤੋਂ ਅਸੀਂ ਨਵੇਂ ਜਿਹੜਾ ਤੁਹਾਡਾ Song ਆਇਆ ਉਹਦੇ ਜਿਵੇਂ ਕਿ ਮੈਨੂੰ ਬੜਾਈਏ ਆਪਾਂ ਵੀ ਤੇ ਤੁਸੀਂ ਦੋ ਟੱਪੇ ਜ਼ਰੂਰ ਸੁਣਾਓ ਮਹਾਰਾਜ ਦੇ ਲੋ ਫਿਰ ਅੱਗੇ ਮੇਰੇ ਦੇ ਪਰਚੇ ਹੋਗੇ ਦੋ ਚਾਰ ਹੁਣ ਫੇਰ ਨਾ ਹੋ ਜੇ ਕਿਉਂਕਿ ਕਹਿੰਦੇ ਪੁਲਿਸ ਨੂੰ ਭਾਜੀ ਨੇ ਵੀ ਗੱਲਾਂ ਉਹਦੇ ਉਦਾਂ ਦੀਆਂ ਲਿਖਦੀਆਂ ਕਹਿੰਦੇ ਆਹ ਪੁਲਿਸ ਨੂੰ ਭਾਲ ਬੜੇ ਜ਼ੋਰਾਂ ਉੱਤੇ ਨਹੀਂ ਕਰ ਕਰ ਨੌਕ ਹੁੰਦੀ ਡੋਰਾ ਉੱਤੇ ਨਹੀਂ ਆਪ ਪੁਲਿਸ ਨੂੰ ਭਾਲ ਬੜੇ ਜੋਰਾਂ ਉੱਤੇ ਨਹੀਂ ਘਰ ਘਰ ਨਾਕੋਂਦੀ ਡੋਰਾਂ ਉੱਤੇ ਨਹੀਂ ਸਾਡੀ ਮੌਤ ਵਾਲੇ ਦਿਨ ਨੂੰ ਕਈ ਬੈਠਿਆ ਨੀ ਮਿੱਤ ਕੇ ਸ਼ੂਟ ਦਾ ਆڈر ਮਿੱਤਰਾਂ ਨੂੰ ਗੋਲੀ ਧੋਖੇ ਨਾਲ ਮੱਜਣੀਆਂ ਪਿੱਠ ਤੇ ਅਜੀ ਮਨੋਵਾਂਜੀ ਤੁਸੀਂ ਕੀ ਕਹਿਣਾ ਚਾਹੋਗੇ ਅੱਜ ਤੁਹਾਡੇ ਦੋਸਤਾਂ ਅੱਜ ਜਿਹੜਾ ਗਾਣਾ ਰਿਲੀਜ਼ ਹੋਣ ਲੱਗਾ ਤੇ ਇਸ ਤੇ ਮੌਕੇ ਤੁਸੀਂ ਕੋਈ ਲੋਕਾਂ ਨੂੰ ਫੀਲ ਕਰਨਾ ਮੈਂ ਲੋਕਾਂ ਨੂੰ ਇਹ ਅਪੀਲ ਕਰ ਰਿਹਾ ਜਿੰਦਾ ਸਾਡਾ ਛੋਟਾ ਵੀ ਜੇ ਪਾਲ ਸੰਦੂ ਬਹੁਤ ਵਧੀਆ ਜਿਹੜਾ ਗਾਇਕ ਆ ਪੰਜਾਬ ਦਾ ਬਹੁਤ ਨੌਜਵਾਨ ਗੱਭਰੂ ਆ ਇਹਦਾ ਪੂਰਾ ਇਹ ਪੰਜਾਬੀ ਮਾਂ ਬੋਲੀ ਨੂੰ ਜਿਹੜਾ ਸਾਰੇ ਦੁਨੀਆ ਤੱਕ ਪਹੁੰਚਾਉਂਦੇ ਨੇ ਤੇ ਨਾਲ ਮੇਰੇ ਵੀ ਮੈਟੂ ਹੀਰਾ ਵਾਲਾ ਜਿਹਨਾਂ ਦੀ ਕਰਨ ਤੋਂ ਦੇਖਿਆ ਗਿਆ ਜਿੰਨੇ ਵੀ ਮੇਰੇ ਸਰੋਤੇ ਆ ਮੇਰੇ ਵੀਰ ਦੇ ਸਾਰੇ ਜਿੱਥੇ-ਥੇ ਪੰਜਾਬੀ ਬੈਠੇ ਨੇ ਇਹ ਗਾਣਾ ਸੌਣ ਸ਼ੂਟ ਦਾ ਅੱਜ ਟੂ ਦੱਬ ਕੇ ਸ਼ੇਅਰ ਕਰਨ ਤੇ ਇਹਨੂੰ ਲਾਈਕ ਕਰਨ ਇਹ ਸਾਰੇ ਨੂੰ ਮੇਰੇ ਵੱਲੋਂ ਸੰਦੇਸ਼ ਆ ਜੀ ਹੋਰ ਕੋਈ ਵਧੀਆ ਜਿਹਾ Song ਸਾਨੂੰ ਸਾਂਝਾ ਕਰ ਦਿਓ ਸਾਡੇ ਨਾਲ ਕਿਉਂਕਿ ਸ਼ਰੋਤਿਆਂ ਤੁਹਾਡੇ ਆਵਾਜ਼ ਚ ਜਿੰਨਾ ਦਾਮ ਹੈ ਇੰਨਾ ਤਾਂ ਮੈਂ ਕਹਿੰਦਾ ਮਨੁੱਖ ਬੜੀ ਵਧੀਆ ਵਧੀਆ ਤਾਂ ਹੁੰਦੇ ਨੇ ਯਮਤ ਬਖੀਆ ਹੁਣ ਮੇਰੇ ਇੱਕ ਵਿਆਹ ਤੇ ਗਾਣਾ ਆਉਣ ਲੱਗਿਆ ਉਹ ਮੈਂ ਪਹਿਲੇ ਸੁਣਾਣਾ ਤੁਹਾਨੂੰ ਥੋੜਾ ਜਿਹਾ ਬੋਲ ਤੇ ਲੋਕ ਮੈਨੂੰ ਅਕਸਰ ਕਹਿੰਦੇ ਰਹਿੰਦੇ ਨੇ ਕਿ ਤੇਰੇ ਗਾਣੇ ਬੂਸਟ ਵਾਲੇ ਹੁੰਦੇ ਆ ਜਿਆਦਾ એનર્ਜੀ ਵਾਲੇ ਹੁੰਦੇ ਆ ਉਹ ਮੈਂ ਕਹਿੰਦਾ ਉਹਨਾਂ ਵੀ ਗਾਣੇ ਦੇ ਵਿੱਚ ਗੰਦਗੀ ਨਹੀਂ ਹੋਊਗੀ ਮੇਰੇ ਗਾਣੇ 'ਚ ਮੈਂ ਵਾਦਾ ਕਰਦਾ ਆਪਣੇ ਪੰਜਾਬ ਨਾਲ ਕਿ ਮੇਰੇ ਗਾਣੇ ਦੇ ਅੰਦਰ ਲੱਚਰਤਾ ਨਹੀਂ ਹੋਊਗੀ ਬੂਸਟ ਹੋਊਗਾ ਕੋਈ ਗੱਲ ਨਹੀਂ ਗੰਨਾਂ ਤਾਂ ਸਾਡੇ ਗੁਰੂ ਸਾਹਿਬ ਨੇ ਵੀ ਰੱਖੀਆਂ ਨੇ ਅਸੀਂ ਕੋਈ ਹਥਿਆਰ ਰੱਖਣਾ ਇੱਕ ਬੰਦੇ ਦਾ ਸੈਲਫ ਡਿਫੈਂਸ ਆ ਮੇਰੇ ਗਾਣਾ ਇਹਦੀ ਮੁੰਡਾ ਸੈਲਫ ਡਿਫੈਂਸ ਲਈ ਰੱਖਦਾ ਹਥਿਆਰ ਝੂਟੀ ਦਾ ਸਾਡੀਆਂ ਭੈਣਾਂ ਵੀ ਰੱਖਦੀਆਂ ਨੇ ਹਥਿਆਰ ਹਥਿਆਰ ਰੱਖਣਾ ਮਾੜੀ ਗੱਲ ਨਹੀਂ ਬਟ ਕਿਸੇ ਤੇ ਨਜਾਇਜ਼ ਉਹਨੂੰ ਕਰਨਾ ਨਜਾਇਜ਼ ਚਲਾਉਣਾ ਜਾਂ ਕਿਸੇ ਨਾਲ ਕੋਈ ਕੋਈ ਨਸ਼ਾ ਕਰਨਾ ਉਹ ਮਾੜਾ ਕੰਮ ਆ ਹਥਿਆਰ ਤਾਂ ਸਾਡੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਨੂੰ ਹਮੇਸ਼ਾ ਸਿਖਾਇਆ ਰੱਖਣਾ ਇਸ ਕਰਕੇ ਅਸੀਂ ਗਾਣੇ ਜਿ ਹਥਿਆਰ ਰੱਖਦੇ ਹਾਂ ਕੋਈ ਇਦਾਂ ਦੀ ਗੱਲ ਨਹੀਂ ਲੋਕ ਵੀ ਨਾਲ ਨੇ ਲੋਕ ਵੀ ਤਾਂ ਹੀ ਉਸ ਗਾਣੇ ਨੂੰ ਬਾਜੀ ਪਿਆਰ ਕਰਦੇ ਨੇ ਕਿਉਂਕਿ ਏਨਰਜੀ ਹੁੰਦੀ ਐ ਪੋਸਟ ਹੁੰਦੀ ਐ ਤੇ ਮੇਰਾ ਇੱਕ ਗਾਣਾ ਆਇਆ ਸੀਗਾ ਹੁਣ ਸੱਚ ਮੇਰਾ ਗਾਣਾ ਮੈਂ ਤੁਹਾਨੂੰ ਸੁਣਾਉਣ ਲੱਗਿਆ ਵਿਆਹ ਨਾਲ ਇੱਕ ਨਵਾਂ ਗਾਣਾ ਆ ਰਿਹਾ ਹੁਣ ਥੋੜੇ ਦਿਨਾਂ ਦੇ ਬਾਜੀ ਆਪਣੇ ਇਹਨਾਂ ਦਾ ਇਹ ਵੀ ਬਹੁਤ ਅੱਛੇ ਰਾਈਟਰ ਨੇ ਕਮਲ ਲਤਾੜਾ ਜੀ ਇਹਨਾਂ ਬਾਰੇ ਵੀ ਥੋੜੀ ਜਿਹੀ ਤੁਸੀਂ ਗੱਲ ਕਰੋ ਇੱਕ ਡਾਇਰੈਕਟਰ ਵੀ ਨੇ ਔਰ ਲੇਖਕ ਵੀ ਨੇ ਬਹੁਤ ਅੱਛੇ ਇਹਨਾਂ ਦਾ ਗਾ ਔ ਨੱਚ ਲੈਣ ਦੇ ਤੇ ਬੱਬ ਚੱਕ ਲੈਣ ਦੇ ਓ ਨੱਚ ਲੈਣ ਦੇ ਤੇ ਬੱਬ ਚੱਕ ਲੈਣ ਦੇ ਆਪਣੇ ਵਿਆਹ ਦੇ ਵਿੱਚ ਨੱਚ ਲੈਣ ਦੇ ਔ ਨੱਚ ਲੈਣ ਦੇ ਤੇ ਬੱਬ ਚੱਕ ਲੈਣ ਦੇ ਆਪਣੇ ਵਿਆਹ ਦੇ ਵਿੱਚ ਨੱਚ ਲੈਣ ਦੇ ਚਲੋ ਬਹੁਤ ਅਨਮੋਲ ਧੰਨਵਾਦ ਸਾਹਿਬ ਨੂੰ ਗੱਲਬਾਤ ਕਰਾਂਗੇ ਅਸੀਂ ਤੇ ਸਾਹਿਬ ਅੱਜ ਪੋਰਟ ਰੀਲੀਜ਼ ਹੋ ਰਿਹਾ ਹੈ ਜੀ ਜੀ ਸੋ ਪਹਿਲਾ ਤਾਂ ਤੁਹਾਨੂੰ ਸਾਰੇ ਮੀਡੀਆ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਤੇ ਸਾਰੇ ਮੇਰੇ ਦੋਸਤੋ ਮਿੱਤਰ ਜਿੰਨੇ ਪੁੱਛੋ ਸਾਰਿਆਂ ਦਾ ਧੰਨਵਾਦ ਹੈ ਜੀ ਕਿਉਂਕਿ ਸਾਡੇ ਵੱਡੇ ਭਾਈ ਜਗਪਾਲ ਸੰਧੂ ਜਿਨ੍ਹਾਂ ਦਾ ਪਹਿਲਾ ਸ਼ੂਟ ਦਾ ਆਰਡਰ ਤੁਸੀਂ ਬੜਾ ਪਿਆਰ ਦਿੱਤਾ ਸਾਰੀ ਜਨਤਾ ਨੇ ਬੜਾ ਪਿਆਰ ਦਿੱਤਾ ਸਰੂਤੇ ਨੇ ਬੜਾ ਪਿਆਰ ਦਿੱਤਾ ਤੇ ਉਹਨੂੰ ਮਾਧਿਅਮ ਰੱਖਦੇ ਹੋਏ ਤੇ ਸਾਡੇ ਵੱਡੇ ਭਾਜੀ ਮੈਂਟੂ ਹੇਰ ਜੀ ਨੇ ਇਹ ਗਾਣੇ ਨੂੰ ਅਸੀਂ ਬੈਠੇ ਸੋਚਿਆ ਵੀ ਇਹਦਾ ਆਪਾਂ ਨੂੰ ਦੂਸਰਾ ਚੀਜ਼ ਲਿਖਣੀ ਚਾਹੀਦੀ ਸ਼ੂਟ ਦਾ ਆਰਡਰ ਕੀ ਬਣਦਾ ਫਿਰ ਬਾਈ ਨੇ ਬੈਠੇ ਨੇ ਕਹਿੰਦੇ ਯਾਰ ਆਪਾਂ ਲਿਖ ਕੇ ਦੇ ਸ਼ੂਟ ਦਾ ਆਰਡਰ ਟੂ ਪਹਿਲਾ ਸੀਗਾ ਸ਼ੂਟ ਦਾ ਆਰਡਰ ਹੋ ਗਿਆ ਨੇ ਤੇਰੇ ਯਾਰ ਨੂੰ ਪਤਲੇ ਯਾਰੇ ਪਰ ਹੁਣ ਉਹਦੇ ਵਿੱਚ ਸੂਰਮੇ ਦੀ ਗੱਲ ਪਹਿਲਾਂ ਵੀ ਸੂਰਮੇ ਮਰਦੇ ਨਹੀਂ ਵੱਲੀਏ ਜਹਾਨ ਤੇ ਅਮਰ ਹੋ ਜਾਂਦੇ ਤੇ ਇਹ ਵੀ ਇੱਕ ਸੂਰਮੇ ਦੀ ਕਹਾਣੀ ਦਿਖਾਈ ਗਈ ਆ ਕਿ ਉਹਨੂੰ ਸੂਰਮੇ ਨੂੰ ਕਿੱਦਾਂ ਵਰਤਿਆ ਜਾਂਦਾ ਕਿੱਦਾਂ ਲੋਕ ਵਰਤਦੇ ਆ ਉਹਦੀ ਉਹਨੂੰ ਕਿੱਦਾਂ ਮੋਰੇ ਲੈ ਕੇ ਜਾਂਦੇ ਉਹ ਤੋਂ ਕਿੱਦਾਂ ਜਿਵੇਂ ਕੋਈ ਵੀ ਲਾਲੀ ਆਪਾਂ ਬੰਦਾ ਬੈ ਉਹਨੂੰ ਮੂਰੇ ਵਰਤ ਕੇ ਉਹਨੂੰ ਯੂਜ਼ ਕਰਦਾ ਉਹ ਸੂਰਮੇ ਦੀ ਕਹਾਣੀਆਂ ਕਿਉਂਕਿ ਐਂਡ ਤੇ ਉਹਨੂੰ ਮਰਵਾ ਦਿੱਤਾ ਜਾਂਦਾ ਕਿਉਂਕਿ ਸਟੋਰੀ ਜਦੋਂ ਤੋਂ ਅਸੀਂ ਦੇਖੂਗੇ ਗਾਣੇ ਨੂੰ ਦੀ ਸਟੋਰੀ ਦੱਸਦੀ ਹੈ ਕਿ ਸੂਰਮੇ ਦੀ ਕਹਾਣੀ ਆ ਤੇ ਇਹ ਗਾਣੇ ਨੂੰ ਅਸੀਂ ਬਖੋ ਵਕਲਕੇਸ਼ਨਾਂ ਤੇ ਸ਼ੂਟ ਕੀਤਾ ਤੇ ਇਹਨੂੰ ਘਟੋ ਘਟ ਸਾਨੂੰ ਦੱਸ ਦੇਣਾ ਇਹਦੀ ਸਿਰਫ ਸਟੋਰੀ ਬਣਾਉਣ ਨੂੰ ਹੀ ਲੱਗੇ ਤੇ ਉਸ ਤੋਂ ਬਾਅਦ ਅਸੀਂ ਨੂੰ ਸ਼ੂਟ ਕੀਤਾ ਗਾਣੇ ਦਾ ਭਾਈ ਰਕੋਦਰ ਦੀ ਧਰਤੀ ਤੇ ਪਹਿਲੀ ਵਾਰੀ ਬਣਾ ਦੀ ਹੋ ਰਿਹਾ ਭਾਈ ਜਾਨ ਤੇ ਬਹੁਤ ਵੱਡੀ ਗੱਲ ਹੈ ਜੀ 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 ਮੇਰਾ ਲਈ ਦਰਦੀ ਹੈ ਮੇਰੇ ਤੋਂ ਬਾਈ ਸਾਡੇ ਆਪਣੇ ਸ਼ਹਿਰ ਦੇ ਜੀ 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 ਸਾਨੂੰ ਇਹ ਭਾਜੀ ਕਰਕੇ ਜਿਹੜਾ ਦਬਾਬੇ ਸ਼ਹਿਰ ਦੇ ਵਿੱਚ ਇਹ ਏਰੀਏ ਦੇ ਵਿੱਚ ਆਏ ਆ ਸੀ ਸਾਨੂੰ ਬੜਾ ਪਿਆਰ ਮਿਲਦਾ ਕਿਉਂਕਿ ਬਾਈ ਜੀ ਨਾਲ ਪ੍ਰੋਗਰਾਮ ਵੀ ਕਰਦੇ ਆ ਇੱਥੇ ਬੜਾ ਆਨੰਦ ਮਿਲਦਾ ਤੇ ਮੇਰੇ ਵੱਡੇ ਭਾਜੀ ਲੈਂਬਰ ਹਸੈਨਪੁਰ ਜੀ ਉਹਨਾਂ ਕੋਲ ਮੈਂ ਇੱਥੇ 8 ਸਾਲ 9 ਸਾਲਾਂ ਨੂੰ ਕੋਲ ਰਿਹਾ ਮੈਂ ਇੱਥੇ ਤੇ ਮੇਰੇ ਗੀਤਾਂ ਨੂੰ ਉਹਨਾਂ ਨੇ ਬੜਾ ਪਿਆਰ ਦਿੱਤੇ ਬਾਈ ਜੀ ਨੇ ਜਿਹੜਾ ਹੁਣ ਤੋਂ ਗਾਣਾ ਸੁਣਾਇਆ ਕਿ ਨੱਚ ਲੈਣ ਦੇ ਪੱਬ ਚੱਕ ਲੈਣ ਦੇ ਜਾ ਚੱਲਣ ਦੇ ਪੱਬ ਚੱਕ ਲੈਣ ਦੇ ਮੈਨੂੰ ਆਪਣੇ ਵਿਆਹ ਦੇ ਵਿੱਚ ਨੱਚ ਲੈਣ ਦੇ ਉਹ ਗਾਣਾ ਵੀ ਹੋਣਾ ਥੋੜੇ ਟਾਈਮ ਤੱਕ ਥੋੜੇ ਰੂਰੂ ਕਰਾਂਗੇ ਆਪਾਂ ਤੇ ਉਸ ਤੋਂ ਪਹਿਲਾਂ ਬਾਈ ਜੀ ਨੇ ਆਪਣਾ ਕੱਬੇ ਜੱਟ ਗਾਣਾ ਤੇ ਅਨੇਕਾਂ 30 35 ਗਾਣੇ ਮੇਰੇ ਆ ਚੁੱਕੇ ਨੇ ਤੇ ਨਾਲ ਡਾਇਰੈਕਟ ਵੀ ਆਪਾਂ ਗਾਣੇ ਕਰਦੇ ਬਿਲਕੁਲ ਵੀਰ ਜੀ ਜਾਂਦੇ ਜਾਂਦੇ ਇੱਕ ਸਾਡੀ ਸੰ ਜਿਹੜੇ ਦਰਸ਼ਕ ਆ ਸਾਡੀ ਚੈਨਲਾਂ ਦੀ ਉਹਨਾਂ ਨੂੰ ਕੀ ਵੀ ਲਿਖਣ ਦੀ ਅਪੀਲ ਇਹ ਆ ਜੀ ਚੰਗਾ ਸੁਣੋ ਪਲੱਸ ਜਿਹੜਾ ਚੰਗਾ ਕਰਦਾ ਉਹਨੂੰ ਮੈਂ ਅਪਰੀਸ਼ੀਏਟ ਕਰਾਂਗਾ ਉਹ ਫਿਰ ਹੋਰ ਚੰਗਾ ਕਰੂਗਾ ਇਹ ਬੇਨਤੀ ਆ ਬਿਲਕੁਲ ਸਹੀ ਬਹੁਤ ਧੰਨਵਾਦ Thank, Thank you. you.